ਇਹ ਪਹਿਲਾ ਹੈ ਬ੍ਰਹਮਗਿਆਨੀ।
ਆਓ।
ਬ੍ਰਹਮਗਿਆਨੀ ਕਿਹਨੂੰ ਕਹਿੰਦੇ ਨੇ?
ਜਿਹਨੂੰ ਬ੍ਰਹਮ ਦਾ ਆਤਮ ਗਿਆਨੀ ਹੋਵੇ ਬ੍ਰਹਮਗਿਆਨੀ ਹੈ। ਬ੍ਰਹਮਗਿਆਨੀ ਅਸਲ 'ਚ ਪਰਮੇਸ਼ਰ ਆਪ ਵੀ ਹੈ।
ਅੱਛਾ।
ਆਤਮ ਗਿਆਨੀ ਵੀ ਇੱਕ ਹੋਏ ਤੇ ਜਿਹੜਾ ਉੱਗ ਪੈਂਦਾ,
ਠੀਕ ਹੈ।
ਜਿਹੜਾ ਸੁਰਤ, ਜਿਹਦੀ ਸੁਰਤ ਸ਼ਬਦ 'ਚ ਰਲ ਗਈ,
ਬਿਲਕੁਲ।
ਉਹਦਾ ਹੀ ਰੂਪ ਹੈ। ਸਮੁੰਦਰ 'ਚ ਬੂੰਦ 'ਚ ਰਲ ਗਈ, ਸਮੁੰਦਰ ਰੂਪ ਹੀ ਹੋ ਗਈ।
ਹੁਣ ਬ੍ਰਹਮਗਿਆਨੀ ਇੱਥੇ ਅਸੀਂ ਜਿਹੜਾ ਹੈ
ਬ੍ਰਹਮ ਬਾਰੇ ਜੋ ਬ੍ਰਹਮ ਆਇਆ ਨਾ,
ਹੂੰ।
ਜਿਹੜਾ ਜਿਹਨੂੰ ਨੂਰ ਕਿਹਾ ਬ੍ਰਹਮ।
ਅੱਛਾ, ਨੂਰ ਉਪਾਇਆ ਜਿਹੜਾ।
ਨੂਰ ਬ੍ਰਹਮ ਹੈ।
ਠੀਕ ਹੈ ਜੀ।
ਨੂਰ ਬਾਰੇ ਸਾਰਾ ਗਿਆਨ ਹੈ ਪਰਮੇਸ਼ਰ ਨੂੰ।
ਠੀਕ ਹੈ।
ਨੂਰ ਬਾਰੇ ਸੰਸਾਰੀ ਲੋਕਾਂ ਨੂੰ ਗਿਆਨ ਨਹੀਂ ਹੈ।
ਹਾਂ, ਠੀਕ ਹੈ।
ਇਹ ਗਿਆਨ ਦਿੱਤਾ ਕਿਹਨੇ? ਪਰਮੇਸ਼ਰ ਨੇ ਦਿੱਤਾ ਨਾ।
ਠੀਕ ਹੈ ਜੀ।
ਬਸ ਪਰਮੇਸ਼ਰ ਹੈ ਬ੍ਰਹਮ ਗਿਆਨੀ ਹੈ। ਅਸੀਂ ਤਾਂ ਲਿਆ ਉਹ ਤੋਂ, ਇਸੇ ਕਰਕੇ ਉਹ ਗੁਰੂ ਹੈ ਸਾਡਾ।
ਓਕੇ।
ਹਾਂ।
ਹੁਣ ਜਿਵੇਂ ਕਹਿੰਦੇ ਬ੍ਰਹਮਗਿਆਨੀ ਬ੍ਰਹਮ ਕਾ ਬੇਤਾ, ਇੱਥੇ ਹੁਣ
ਬ੍ਰਹਮ ਨੂੰ ਜਾਣਨ ਵਾਲਾ ਵੀ ਬ੍ਰਹਮ ਗਿਆਨੀ ਹੁੰਦਾ ਵਿਅਕਤੀ।
ਅੱਛਾ।
ਉਹ ਵਿਅਕਤੀ ਵੀ ਭਾਵੇਂ ਹੁੰਦਾ ਹੈ।
ਹੂੰ।
ਜਾਣਕਾਰੀ ਤਾਂ ਪਰਮੇਸ਼ਰ ਤੋਂ ਹੀ ਲਈ ਹੈ ਨਾ।
ਜਾਣਕਾਰੀ ਪਰਮੇਸ਼ਰ ਦੀ ਲਈ ਹੈ, ਠੀਕ ਹੈ।
ਉਹ ਡਿਪੈਂਡੈਂਟ ਹੈ, ਇੰਡੀਪੈਂਡੈਂਟ ਨਹੀਂ ਹੈ।
ਓਕੇ, ਯਾਨੀ ਮੂਲ ਰੂਪ ਵਿੱਚ ਆਪਾਂ ਕਹੀਏ ਤਾਂ ਪਰਮੇਸ਼ਰ ਹੀ ਬ੍ਰਹਮਗਿਆਨੀ ਹੈ। ਪਰ
ਪਰਮੇਸ਼ਰ ਗੁਰੂ ਉਹੀ ਬ੍ਰਹਮ ਗਿਆਨੀ ਹੈ, ਗੁਰੂ ਉਹੀ ਹੈ, ਆਦਮੀ ਗੁਰੂ ਨਹੀਂ ਹੁੰਦਾ।
ਹਾਂ, ਪਰ ਆਦਮੀ
ਆਦਮੀ ਬ੍ਰਹਮ ਦਾ ਬੇਟਾ ਤਾਂ ਹੋ ਸਕਦਾ ਹੈ, ਪਰ ਗੁਰੂ ਨਹੀਂ ਹੋ ਸਕਦਾ।
ਓਕੇ, ਯਾਨੀ ਜਿਹੜਾ ਜਾਣਨ ਵਾਲਾ ਹੈ ਉਹਨੂੰ ਵੀ ਬ੍ਰਹਮਗਿਆਨੀ ਕਹਿ ਸਕਦੇ ਹਾਂ।
ਬ੍ਰਹਮ ਕਾ ਬੇਟਾ ਕਹਿ ਸਕਦੇ, ਬ੍ਰਹਮ ਗਿਆਨੀ ਵੀ ਕਹਿ ਸਕਦੇ, ਪਰ ਬ੍ਰਹਮ ਬੇਟਾ ਗੁਰੂ ਨਹੀਂ ਹੈ। ਉਹ ਗੁਰੂ ਨਹੀਂ ਉਹਦੇ ਨਾਲ ਲੱਗ ਸਕਦਾ।
ਗੁਰੂ ਨਹੀਂ ਲੱਗ ਸਕਦਾ, ਠੀਕ ਹੈ ਜੀ।
ਕਿਉਂਕਿ ਉਹਨੇ ਗਿਆਨ ਲਿਆ ਕਿਸੇ ਤੋਂ।
ਠੀਕ ਹੈ।
ਗੁਰੂ ਸੂਰਜ ਹੁੰਦਾ, ਉਹਦਾ ਆਪਣਾ ਚਾਨਣਾ ਹੁੰਦਾ।
ਠੀਕ ਹੈ।
ਇਹ ਚੰਦਰਮਾ ਹੁੰਦਾ, ਇਹਨੇ ਚਾਨਣ ਲਿਆ ਸੂਰਜ ਤੋਂ।
ਠੀਕ ਹੈ ਜੀ। ਇੱਕ ਬਾਬਾ, ਇੱਕ ਗੱਲ ਆਪਾਂ ਜਿਵੇਂ ਕਹਿੰਦੇ ਆਤਮ ਗਿਆਨੀ, ਇੱਥੇ ਆਤਮ ਗਿਆਨੀ ਦਾ ਅਰਥ ਇਹ ਹੈ ਕਿ ਜਿਹੜਾ ਮਨ ਨੂੰ ਸਮਝਦਾ ਹੈ, ਆਤਮਾ ਦਾ ਅਰਥ ਜਿਵੇਂ ਮਨ ਹੈ।
ਨਹੀਂ ਨਹੀਂ, ਆਤਮ ਗਿਆਨੀ ਬ੍ਰਹਮ ਕਾ ਬੇਟਾ ਹੀ ਆਤਮ ਗਿਆਨੀ ਹੈ।
ਹਾਂਜੀ। ਅੱਛਾ, ਇੱਥੇ ਬ੍ਰਹਮ ਆਤਮ ਹੈ।
ਆਤਮਾ ਬ੍ਰਹਮ ਹੀ ਹੈ, ਹੋਰ ਕੀ ਆਤਮਾ ਕੀ?
ਓਕੇ।
ਆਪਣਾ ਆਪਾ, ਆਪਣਾ ਆਪਾ, ਦੋਏ ਦਾਲ ਦੇ ਦਾਣੇ ਆਪਾ ਹੀ ਹੈ।
ਓਕੇ, ਆਪਣੇ ਆਪ ਨੂੰ ਪਛਾਣ ਲੈਣਾ, ਠੀਕ ਹੈ। ਵੀ ਮੈਂ ਕੀ ਹਾਂ, ਆਪਣਾ ਮੂੰਹ ਪਛਾਣ, ਠੀਕ ਹੈ ਜੀ, ਠੀਕ ਹੈ।
ਹਾਂ, ਆਪਣਾ ਮੂਲ ਪਛਾਣ ਹੈ, ਇਹ ਬ੍ਰਹਮ ਕਾ ਬੇਟਾ ਹੈ।
ਇਹੀ ਬ੍ਰਹਮ ਕਾ ਵੇਤਾ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਇੱਕ ਹੋਰ ਚੀਜ਼, ਪੂਰਨ ਬ੍ਰਹਮ ਗਿਆਨ, ਬ੍ਰਹਮ ਗਿਆਨੀ ਕੌਣ ਹੁੰਦਾ?
ਪੂਰਨ ਬ੍ਰਹਮਗਿਆਨੀ।
ਪੂਰਨ ਬ੍ਰਹਮਗਿਆਨੀ, ਪੂਰਨ ਬ੍ਰਹਮਗਿਆਨੀ ਦਾ ਪੂਰਨ ਲਫ਼ਜ਼ ਲੱਗਦਾ ਹੀ ਨਹੀਂ ਕਿਤੇ।
ਹਾਂ ਹਾਂ ਹਾਂ।
ਉਹ ਲਾਉਂਦੇ ਨੇ ਜਿਹਨਾਂ ਨੂੰ ਜਿਹੜੇ ਮੂਰਖ ਨੇ।
ਠੀਕ ਹੈ।
ਜਿਵੇਂ
ਬ੍ਰਹਮਗਿਆਨੀ ਹੁੰਦਾ ਹੀ ਪੂਰਨ ਹੈ।
ਮੁਕਤੀ ਬਹੁਤੀ ਥੋੜੀ ਨਹੀਂ ਹੁੰਦੀ, ਐਵੇਂ ਬ੍ਰਹਮ ਗਿਆਨ ਵੀ ਬਹੁਤਾ ਥੋੜਾ ਨਹੀਂ ਹੁੰਦਾ। ਇਹ ਇਹਦੀ ਕੁਆਂਟੀਟੀ ਨਹੀਂ ਹੁੰਦੀ, ਇਹਦੀ ਕੁਆਲਿਟੀ ਹੁੰਦੀ ਹੈ।
ਹਾਂ ਹਾਂ। ਠੀਕ ਹੈ ਜੀ।
ਇਹ ਕੁਆਲਿਟੀ ਦਾ ਨਾਮ ਹੈ ਬ੍ਰਹਮ ਗਿਆਨ, ਨਾ ਕਿ ਕੁਆਂਟੀਟੀ ਦਾ ਨਾਮ।
ਠੀਕ ਹੈ, ਠੀਕ ਹੈ, ਠੀਕ ਹੈ।
ਹੈਂ।
ਹੁਣ ਜਿਵੇਂ ਗੁਰੂ ਖਾਲਸੇ ਨਾਲ ਵੀ ਤੱਤ ਲਾਈ ਜਾਂਦੇ, ਤੱਤ ਖਾਲਸਾ। ਖਾਲਸਾ ਦਾ ਤੱਤ, ਖਾਲਸਾ ਤਾਂ ਆਲਰੇਡੀ ਤੱਤ ਹੁੰਦਾ, ਤੱਤ ਖਾਲਸਾ ਤਾਂ।
ਉਹ ਤੱਤ ਖਾਲਸਾ ਤਾਂ ਲਾਉਂਦੇ ਨੇ, ਇੱਕ ਖਾਲਸਾ ਦੂਆ ਵੀ ਸਾਹ ਜਿਹੜਾ ਸਰੀਰ ਕਰਕੇ ਕੱਪੜਿਆਂ ਕਰਕੇ ਜੁੜਿਆ ਹੋਇਆ ਆਪਣੇ ਆਪ ਨੂੰ ਮੰਨਦਾ।
ਅੱਛਾ।
ਤਤ ਖਾਲਸਾ ਉਹ ਜਿਹੜਾ ਜੋਤ ਕਰਕੇ ਮੰਨਦਾ ਆਪਣੇ ਆਪ ਨੂੰ।
ਅੱਛਾ, ਉਵੇਂ ਕਰਕੇ, ਠੀਕ ਹੈ।
ਹੈਂ।
ਠੀਕ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਹੋਰ ਗੱਲ ਹੈ, ਉਹ ਸਿਆਣੇ ਦਾ ਲਾਇਆ ਹੋਇਆ ਨਾ ਹੈ, ਉਹ ਪਾਗਲਾਂ ਦਾ ਨਹੀਂ ਲਾਇਆ ਹੋਇਆ।
ਇਵੇਂ ਤੱਤ ਤੱਤ ਗੁਰਮਤਿ ਹੈ।
ਤਤ ਗੁਰਮਤਿ ਨਾਲ ਤਤ ਨਹੀਂ ਲੱਗਦਾ ਹੁੰਦਾ।
ਹਾਂਜੀ।
ਗੁਰਮਤਿ ਆਪਣੇ ਆਪ ਹੀ ਤਤ ਰੂਪ ਹੈ।
ਠੀਕ ਹੈ ਜੀ।